안돼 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 ਦੇਰ ਹੋ ਗਈ ਫੇਸ ਟਿਕਾ ਲੈ ਇੱਕ ਮਿੰਟ ਕਰ ਜੀ ਚੰਗੀ ਜੀ ਸਰ ਜੀ ਬਈ ਜੀ ਸਰ ਕੀ ਸਾਲ ਜੀ ਬਈ ਆਹ ਲੈ ਤੁਮ ਦਾ ਉਹ ਕਿ ਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਮਿਸ਼ਨ ਨੂੰ ਲੈ ਕੇ ਸਾਡੇ ਕੋਲ ਕੁਝ ਲੀਡਸ ਹੈਗੀਆਂ ਬਟ ਸੌਰੀ ਵੀ ਕਾਂਟ ਸ਼ੇਅਰ ਸਾਡੇ ਕੋਲ ਲੀਡਸ ਹੈਗੀਆਂ ਵੀ ਆਰ ਵਰਕਿੰਗ ਔਨ ਦਾ ਪਹਿਲਾਂ ਅਸੀਂ ਉਹਨੂੰ ਕੰਮ ਨੂੰ ਕੰਕਲੂਡ ਕਰ ਲਈਏ ਇਹ ਜੇ ਰੋਡ ਪਈ ਤੁਹਾਡਾ ਖੇਤਰ ਆ। ਕਿਹ ਚ ਕਦੋਂ ਬਾਰਾ ਰੱਖੀ ਹੈ? ਫੇਰੋਂ ਕਦੋਂ ਆਇਆ? 21 ਜਨ 22 ਜਨ ਜੀ ਬਤਵਾਤ ਕਿੰਨੀ ਕੁ ਰੀ ਕਰ ਚੁੱਕਾ ਹੈ ਕਰਵਾ ਦਾ। ਉਹ ਇਨਕੁਇਰੀ ਅਰ ਰਿਹਾ ਜੀ ਇਨਕੁਇਰੀ ਦੌਰਾਨ ਜੋ ਜੋ ਸਾਹਮਣੇ ਆਏਗਾ ਉਹ ਰਿਕਾਰਡ ਤੇ ਜਾਵਾਂਗੇ। ਕਰੇ ਦੀ ਪਹਿਲੀ ਆ ਕਟੇਲੀ ਤਾਰਾਂ ਤੋਂ ਉਸ ਪਾਰ ਵੀ ਨਹੀਂ ਕੋਈ ਅਰਗਮੈਂਟ ਹੈ ਜੀ ਜਿਹੜੀ ਤਾਰਾਂ ਹੈਗੇ ਫੈਂਕਸ਼ਨ ਤਾਰਾ ਉਸ ਪਾਰ ਇਹਦੀ ਪਹਿਲੀ ਹੀ ਹੋ ਗਈ। ਅੱਠ ਕਿੱਲੇ ਦੀ ਬਰਲੇ ਪਾਸੇ ਪੈ ਗਈ ਆ। ਅੱਠ ਕਿੱਲੇ ਦੀ ਜ਼ਮੀਨ ਆ। ਉਹ ਉਤਾਰਨ ਤੋਂ ਪਾਰ ਆ ਤਾਂ ਹੀ ਉਹ ਉੱਥੇ ਰਹਿਣ ਹੋਣ ਕਰਕੇ ਉਸ ਉਹ ਐਡਵਾਂਟੇਜ ਤੇ ਹੋਰ ਉਸ ਇਲਾਕੇ ਦਾ ਭੇਤੀ ਹੋਣ ਕਰਕੇ ਇਹਨੇ ਨਾਲ ਇਹ ਆਪਣਾ ਜਿਹੜਾ ਇਦਾਂ ਦਾ ਜਿਹੜਾ ਡਰੱਗਸ ਦਾ ਕੰਮ ਕੀਤਾ ਸਰ ਇਹਦੇ ਬੇਟੇ ਵੀ ਗਰਾਂ ਉਹ ਉਹ ਛੋਟੇ ਨੇ ਉਹਨਾਂ ਦਾ ਐਜ਼ ਆਫ ਨਾ ਸਾਨੂੰ ਇਹਨਾਂ ਦੀ ਕਿਸੇ ਕਿਸੇ ਦੀ ਕੋਈ ਇਨਵੋਲਵਮੈਂਟ ਦੀ ਕੋਈ ਫਿਕਰ ਉਹ ਠੀਕ ਹੈ ਨਿਕਲ ਜਾ ਬਈ ਬਸ ਬੱਸ ਹੁਣ ਸਰ ਭਜੀ ਜੀਆ ਤੋੜ ਦਰ ਰੋਜਾ ਪੰਚਾ ਦੋ जी सर सर मान योग डी जी पंजाब साहब ददायतों मुताबक ਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਮਿਸ਼ਨ ਨੂੰ ਲੈ ਕੇ ਕਮਿਸ਼ਨੇਟ ਪੁਲਿਸ ਅੰਮ੍ਰਿਤਸਰ ਵੱਲੋਂ ਡੀਸੀਪੀ ਇਨਵੈਸਟੀਗੇਸ਼ਨ ਮਡੇਰ ਸਾਹਿਬ ਮਨਿਉ ਰਾਣਾ ਜੀ ਤੇ ਏਸੀਪੀ ਵੈਸਟ ਸੁਖਬਾਲ ਜੀ ਅਤੇ ਐਸਐਚਓ ਸ਼ਰਟਾ ਇਹਨਾਂ ਨੂੰ ਮਿਲੀ ਸੂਚਨਾ ਦੇ ਆਧਾਰ ਤੇ ਇਹਨਾਂ ਨੇ ਇੱਕ ਬੜੀ ਵੱਡੀ ਕਾਮਯਾਬੀ ਹਾਸਲ ਕੀਤੀ ਆ ਜਿਸ ਦੌਰਾਨ ਗੁਰਪ੍ਰੀਤ ਸਿੰਘ ਪੁੱਤਰ ਹਰਭਜਨ ਸਿੰਘ ਪਿੰਡੀ ਸੈਦਾ ਅਜਨਾਲਾ ਅੰਮ੍ਰਿਤਸਰ ਦਿਹਾਤੀ ਨੂੰ ਇਹਨਾਂ ਨੇ ਗ੍ਰਿਫਤਾਰ ਕੀਤਾ ਤੇ ਉਹਦੇ ਕੋਲ 3.5 ਕਿਲੋ ਦੇ ਕਰੀਬ ਹੀਰੀਅਨ 1 ਲੱਖ ਰੁਪਇਆ ਜਿਹੜੀ ਡਰਗਮਨੀ ਤੇ ਇੱਕ ਮੋਟਰਸਾਈਕਲ ਦੀ ਬਰਾਮਦਗੀ ਕੀਤੀ ਆ ਇਹ ਬਰਾਮਦਗੀ ਬੜੀ ਖਾਸ ਵਿਸ਼ੇਸ਼ ਸੂਚਨਾ ਦੇ ਆਧਾਰ ਤੇ ਆ ਇਹ ਨਾਕਾ ਲਾ ਕੇ ਉੱਥੇ ਕੀਤੀ ਆ ਇਸ ਵਿਅਕਤੀ ਤੇ ਪਹਿਲਾਂ ਵੀ ਦੋ ਪਰਚੇ ਦਰਜ ਸੀ 2012 ਦੇ ਵਿੱਚ ਇਹਨੇ ਇੱਕ ਪਾਕਿਸਤਾਨੀ ਨੂੰ ਆਪਣੇ ਘਾਟ ਹੈਰਾਇਆ ਹੋਇਆ ਸੀ ਉਹ ਇਹਦੇ ਉਹ ਵੀ ਇਹਦੇ ਕੇਸ ਰਜਿਸਟਰ ਹੋਇਆ ਤੇ 2021 ਦੇ ਵਿੱਚ ਇਸੇ ਪਾਸੋਂ 15 ਕਿਲੋ ਹੀਰੋਇਨ ਬਰਾਮਦ ਹੋਈ ਸੀ ਇਹ ਪਾਕਿਸਤਾਨ ਦੇ ਉਸ ਵਿਅਕਤੀ ਆ ਉਹਨਾਂ ਦਾ ਡਾਇਰੈਕਟ ਇਨ ਟੱਚ ਸੀਗਾ ਤੇ ਇਹ ਲਗਾਤਾਰ ਆਪਣਾ ਜਿਹੜਾ ਇਹ ਉਥੋਂ ਫੋਰਨ ਤੋਂ ਉਹਨਾਂ ਨਾਲ ਇਨ ਟੱਚ ਹੋ ਕੇ ਜਿਹੜੀ ਸਮਗਲਿੰਗ ਆ ਜਿਹੜੀ ਉਹ ਕਰਨ ਦਾ ਧੰਦਾ ਕਰਦਾ ਇਹਨੂੰ ਅਸੀਂ ਇਹ 3.5 ਕਿਲੋ ਹੀਰੋਇਨ ਰਿਕਵਰ ਕਰਕੇ ਇਸ ਬੰਦੇ ਨੂੰ ਗ੍ਰਿਫਤਾਰ ਕਰਕੇ ਇੱਕ ਬੜਾ ਵੱਡਾ ਜਿਹੜਾ ਜਿਹੜਾ ਨੈਟਵਰਕ ਸੀਗਾ ਡਰੱਗ ਦਾ ਜਿਹੜਾ ਕਿ ਕ੍ਰਾਸ ਬਾਰਡਰ ਦੇ ਨਾਲ ਲਿੰਕਡ ਹੈਗਾ ਸੀਗਾ ਉਹਦਾ ਪਰਦਾ ਫਾਸ਼ ਕੀਤਾ ਤੇ ਇਹਦੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਅਸੀਂ ਪਸੂ ਕਰ ਰਹੇ ਆ ਜਿਹਦੇ ਆਧਾਰ ਤੇ ਸਾਨੂੰ ਉਮੀਦ ਆ ਕਿ ਜਿੱਥੇ ਇਹ ਸਮਾਨ ਜਾਣਾ ਸੀ ਉਹਨਾਂ ਨੂੰ ਅਸੀਂ ਉਹਨਾਂ ਨੂੰ ਅਸੀਂ ਕਾਬੂ ਕੰਚਾਉਂਦੇ ਹਾਂ ਸਰ ਜਿਹੜਾ ਪਾਕਿਸਤਾਨੀ ਇਹਦੇ ਅਸੀਂ ਉਸ ਨੂੰ ਤਸਕਰੀ ਦਿੰਦੇ ਆ ਉਹ ਪਾਕਿਸਤਾਨੀ ਬੰਦਾ ਹੀ ਸੀ ਜੀ ਪਾਕਿਸਤਾਨ ਤੋਂ ਉੱਥੋਂ ਦਰਿਆ ਦੇ ਰਾਹੀਂ ਕ੍ਰੋਸ ਕਰਕੇ ਆ ਕੇ ਇਧਰ ਇਹ ਪਹਿਲਾਂ ਫੈਂਸਿੰਗ ਦੇ ਰਾਹੀਂ ਉਹ ਥਰੋ ਕਰਦੇ ਸੀ ਥਰੋ ਕਰਕੇ ਇਸ ਪਾਸੇ ਉਹਨਾਂ ਤੋਂ ਜਿਹੜਾ ਰੀਸੀਵ ਕਰਕੇ ਅੱਗੇ ਸਪਲਾਈ ਕਰਦਾ ਸੀਗਾ ਉਹ ਪਾਕਿਸਤਾਨੀ ਸੀ ਉਹ ਜਿਵੇਂ ਜਿਹੜੇ ਰਿਵਰੇਨ ਗੈਪਸ ਹੁੰਦੇ ਨੇ ਉਹਦੇ ਰਾਹੀਂ ਆ ਕੇ ਉਹ ਇਹਦੇ ਕੋਲ ਠਹਿਰਦਾ ਸੀ ਇੱਧਰ ਸਪਲਾਈ ਕਰ ਜਾਂਦਾ ਸੀ ਇੱਥੋਂ ਸਪਲਾਈ ਕਰਕੇ ਵਾਪਸ ਚਲਾ ਜਾਂਦਾ ਸੀ ਉਹ ਪਾਕਿਸਤਾਨੀ ਉਦੋਂ ਠਹਿਰਦਾ ਜਿਹੜਾ ਜਿਹੜਾ ਬੰਦਾ ਮੁੱਦਾ ਜਿਹੜਾ ਹੋਇਆ ਸੀ ਉਸ ਅਧਾਰ ਤੇ ਉਹ ਪਾਕਿਸਤਾਨੀ ਵੀ ਕਾਬੂ ਹੋਇਆ ਸੀ ਇਹ ਵੀ ਕਾਬੂ ਹੋਇਆ ਸਰ ਪਾਕਿਸਤਾਨੀ ਇੰਨੀ ਵਾਰ ਆ ਚੁੱਕਾ ਸੀ ਇੰਡੀਆ ਵਿੱਚ ਉਹ ਪੁਰਾਣੀ ਉਹ ਇਨਵੈਸਟੀਗੇਸ਼ਨ ਐਸਐਸਓਸੀ ਅਮਰਸਰ ਨੇ ਕੀਤੀ ਆ ਉਹਦੀ ਹੁਣ ਹਾਂ ਉਹ 2012 ਦਾ ਉਹਨਾਂ ਦੀਆਂ ਡਿਟੇਲਸ ਉਹਨਾਂ ਕੋਲੇ ਆ 2015 ਦਾ ਵੀ ਉਹਨਾਂ ਕੋਲੇ ਆ ਤੇ ਜਿਹੜੀ ਸਾਡੀ ਇਹ ਮੌਜੂਦਾ ਜਿਹੜਾ ਸਾਨੂੰ ਜਿਹੜੇ ਅਸੀਂ ਇਹਨੂੰ ਇੱਥੇ ਗ੍ਰਿਫਤਾਰ ਕੀਤਾਗਾ ਸਾਡੇ ਕੋਲ ਇਹੀ 3.5 ਕਰੋੜ ਰਿਕਵਰੀ ਜੀ ਹੋਈ ਹੈ ਸਰ ਬੇਲ ਆਊਟ ਸੀ ਉਹ ਹਾਂਜੀ ਤੇ ਤੇ ਉਹਨਾਂ ਦਾ ਬੇਲ ਆਊਟ ਸਰ ਉਹਦੇ ਲਈ ਵੀ ਕਿਸ ਤਰ੍ਹਾਂ ਦੇ ਜਿਹੜਾ ਪਾਕਿਸਤਾਨੀ ਸੀ ਦੇ ਨਾਲ ਇਹਨਾਂ ਦੇ ਕਮਿਊਨੀਕੇਸ਼ਨ ਜਿਹੜੇ ਆਪਦੇ ਹੈਗੇ ਨੇ ਆਪਣੇ ਭਾਵੇਂ ਫੇਸਬੁੱਕ ਕਹਿ ਲੋ ਜਾਂ ਇਹ ਜੋ ਵੀ ਹੈਗੀ ਹੈ ਚੰਗੀ ਐਪ ਕਹਿ ਲੋ ਜਾਂ ਜਿੱਦਾਂ ਦੇ ਉਸ ਤਰ੍ਹਾਂ ਦੇ ਜਿਹੜੇ ਟੈਕਨੀਕਲੀ ਫੋਨ ਦੇ ਨਾਲ ਹੀ ਇਹਨਾਂ ਦੇ ਕੰਟੈਕਟਸ ਆਪਸ ਹੈਗੇ ਨੇ ਲਿੰਕ ਹੁੰਦੇ ਨੇ ਉਹ ਫੋਨ ਤੋਂ ਪਲੱਸ ਪਰਸਨਲ ਉਹ ਇਧਰ ਆ ਕੇ ਰਹਿ ਜਾਂਦਾ ਤੇ ਕਰ ਜਾਂਦਾ ਲਿੰਕ ਦਾ ਜਿਹੜਾ ਬੰਦਾ ਇੱਕ ਪਾਕਿਸਤਾਨੀ ਬੰਦੇ ਨੂੰ ਰਾਤ ਆਪਣੇ ਕੋਲੇ ਰੱਖਦਾ ਤੇ ਉਹਦੇ ਲਈ ਤੁਸੀਂ ਆਪੇ ਸਮਝ ਸਕਦੇ ਹੋ ਕਿ ਲਿੰਕ ਨੇ ਕਿੰਨੀ ਕਨਟੇਨਮੈਂਟ ਕਿੰਨੇ ਸਮੇਂ ਤੋਂ ਰਿਕਵਰੀ ਹੋ ਗਈ ਹੈ ਹੋਰ ਵੀ ਰਿਕਵਰੀ ਹੋਣੀ ਬਾਕੀ ਹੈ ਇਸ ਕਨਟੇਨਮੈਂਟ ਦੀ ਇਟ ਇਜ਼ ਅ ਮੈਟਰ ਆਫ ਇਨਵੈਸਟੀਗੇਸ਼ਨ ਇਹ ਸਾਡੇ ਕੋਲ 3.5 ਕਿਲੋ ਹੈਗੀ ਆ ਤੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਆ ਤੁਹਾਨੂੰ ਹੈਗਾ ਇਹਦੇ ਇਹਦੇ ਰਿਲੇਸ਼ਨ ਚ ਅਸੀਂ ਸ਼ੇਅਰ ਨਹੀਂ ਕਰ ਸਕਦੇ ਦ੍ਰੋਨ ਆਹੀ ਹੈ ਹਾਂਜੀ ਡ੍ਰੋਨ ਆ ਇਹ ਕਿੰਨੇ ਸਮੇਂ ਤੋਂ ਕੰਮ ਕਰਦਾ ਸੀ ਕਿ ਨਾਲ ਹੋਰ ਵੀ ਪਿੰਡ ਦੇ ਇਲਾਕੇ ਦੇ ਲੋਕਾਂ ਕੋਲ ਡੰਡੀ ਲੱਗੇ ਜਾਂ 2012 ਤੋਂ ਤਾਂ ਰਜਿਸਟਰਡ ਹੀ ਹੋ ਗਿਆ ਨਾ ਅੱਜ ਤੋਂ 12 ਸਾਲ 14 ਹਾਂ 12 ਸਾਲ ਪਹਿਲਾਂ ਦਾ ਤਾਂ ਇੱਕ ਡਿਟੇਲ ਹੀ ਹੋ ਗਈ ਔਰ ਰਿਕਾਰਡ ਹੋ ਗਈ ਉਦੋਂ ਪਹਿਲਾਂ ਇਹ ਕਿਤੇ ਨਾਮ ਫੜਿਆ ਗਿਆ ਹੋਵੇ ਜਾਂ ਉਦੋਂ ਬਾਅਦ ਕਰਦਾ ਰਿਹਾ ਗਿਆ ਹੋਵੇ ਉਹ ਜਿਹੜੀਆਂ ਡਿਟੇਲਸ ਉਹ ਤੁਸੀਂ ਆਪ ਸਮਝ ਸਕਦੇ ਹੋ ਪਰ ਸਾਡੇ ਕੋਲ ਡਿਟੇਲ ਨਹੀਂ ਹੈ ਇਹ ਨਾਲ ਡੈਟਲੀ ਹੋਏਗਾ ਕਿਉਂਕਿ ਇਦਾਂ ਵੱਡਾ ਨੈਟਵਰਕ ਚਲਾਉਣਾ ਜੋ ਵੀਨ 12 ਸਾਲ ਤੋਂ ਨੈਟਵਰਕ ਚੱਲ ਰਿਹਾ ਹਾਂਜੀ ਉਦੋਂ ਅਰੈਸਟ ਹੋ ਗਿਆ ਜੇਲ੍ਹ ਜੀ ਵੀ ਚਲ ਗਿਆ ਹੁਣ ਵੀ ਇਹ ਜੇਲ੍ਹ ਤੋਂ ਬੇਲ ਆਊਟ ਹੋ ਕੇ ਆਇਆ ਡੈਫੀਨਿਟਲੀ ਜਿਹੜਾ ਕੋਈ ਡਰੱਗਜ਼ ਦਾ ਕੰਮ ਕਰਦਾ ਜਿਹੜਾ ਕੋਈ ਪਾਕਿਸਤਾਨੀ ਨੈਸ਼ਨਲ ਦੇ ਨਾਲ ਖੰਧ ਰੱਖਦਾ ਜਿਹੜਾ ਉਹਨਾਂ ਦੇ ਨਾਲ ਲਗਾਤਾਰ ਇਨ ਟਾਚਾ ਤੇ ਇੱਕ ਡੈਡਲੀ ਹੈਗੀ ਆ ਅਕਸਰ ਅਸੀਂ 빅ਫਿਸ਼ ਕਰਨੇ ਕੀ ਮੈਨੇ ਜੀ ਪੂਰੀ ਰੀਡ ਲਿਖਤੀ ਸੀ ਬਹੁਤ 빅ਫਿਸ਼ ਹੈ ਜੀ ਪੂਰੀ ਬੇਜਫਿਸ਼ ਹੈ ਜਿਹੜਾ 15 ਕਿਲੋ ਪਹਿਲਾਂ ਇਹ ਤਾਂ ਹੀਰਨ ਫੜੀ ਗਈ ਆ 3.5 ਕਿਲੋ ਹੁਣ ਫੜੀ ਗਈ ਏਡਾ ਜੇ 빅ਫਿਸ਼ ਸਰ ਇਹ ਕੀ ਨਹੀਂ ਤਰੇ ਇਹਦੀ 55 50 55 ਸਾਲ ਦੀ ਕਿਹੜਾ ਕਿੰਬਰ ਹਾਂਜੀ ਸਾਰੇ ਜਿਹੜੇ ਮੰਨੇ ਜਿੰਨਾ ਵੀ ਨੇ ਆਪਣੀ ਪ੍ਰਾਪਰਟੀ ਬਣਾਈ ਹੈ ਜਾਂ ਕੋਈ ਹੋਰ ਬੋਝ ਲੈਣ ਉਹ ਉਹ ਸਾਰੀ ਚੀਜ਼ ਆਈਡੈਂਟੀਫਾਈ ਕਰਕੇ ਜੇ ਪਹਿਲਾਂ ਵਾਲੇ ਕੇਸਾਂ ਦੇ ਵਿੱਚ ਉਹ ਨਾ ਕੰਪਨਸੇਟ ਕੀਤੀ ਹੋਈ ਤਾਂ ਉਹਦਾ ਅਸੀਂ ਕੇਸ ਬਣਾ ਕੇ ਕੰਪਲੇਂਟ ਅਥਾਰਟੀ ਨੂੰ ਭੇਜਾਂਗੇ ਉਹ ਪ੍ਰਾਪਰਟੀ ਅਸੀਂ ਨਾਲ ਜੈਪਟ ਕਰਾਂ ਸਰ ਜੀ ਇੱਕ ਸੰਗ ਵਿੱਚ